ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਇਸ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਤੇ ਗੱਲਬਾਤ ਵਿੱਚ ਸਿਆਸੀ ਨੁਕਤਿਆਂ ਦੀ ਅੱਜ ਗੱਲ ਕਰਾਂਗੇ। ਇਸ ਸਮੇਂ ਯਾਨੀ ਕਿ ਮਾਰਚ ਮਹੀਨੇ ਦੇ ਇਹਨਾਂ ਦਿਨਾਂ ਦੌਰਾਨ, ਮਾਰਚ ਵੀਹ ਸੌ ਪੱਚੀ ਦਾ ਮਹੀਨਾ, ਤੇ ਇਸ ਵੇਲੇ ਤੇ ਇਸ ਸਮੇਂ ਪੰਜਾਬ ਦੇ ਸਿਆਸੀ ਮੰਚ ਉੱਤੇ ਕੀ ਕੁਝ ਵਾਪਰ ਰਿਹਾ ਹੈ, ਉਸ ਬਾਰੇ ਜਾਣਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਕਿਉਂਕਿ ਪੰਜਾਬ ਦੇ ਸਿਆਸੀ ਮੰਚ ਉੱਤੇ ਜਿੰਨੀਆਂ ਵੀ ਸਿਆਸੀ ਧਿਰਾਂ ਸਰਗਰਮ ਨੇ, ਯਾਨੀ ਕਿ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਉਹਨਾਂ ਦੀ ਵਿਰੋਧੀ ਧਿਰ ਕਾਂਗਰਸ, ਜਿਸ ਦੇ ਨਾਲ ਕੌਮੀ ਪੱਧਰ ਉੱਪਰ ਗੱਠਜੋੜ ਹੈ ਪਰ ਸੂਬਾ ਪੱਧਰ ਉੱਤੇ ਦੋਵੇਂ ਆਹਮੋ ਸਾਹਮਣੇ ਖੜ੍ਹੇ ਵਿਖਾਈ ਦਿੰਦੇ ਨੇ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ। ਤੇ ਇਸ ਸਮੁੱਚੇ ਸਿਆਸੀ ਮੰਚ ਉੱਤੇ ਇਹਨਾਂ ਪਾਰਟੀਆਂ ਨਾਲ ਸੰਬੰਧਿਤ ਕਿਹੋ ਜਿਹੀ ਕਵਾਇਦ ਨਜ਼ਰ ਆਉਂਦੀ ਹੈ, ਉਸ ਬਾਰੇ ਜਾਣਾਂਗੇ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਵਿਸ਼ੇ ਹੋਰ ਵੀ ਹੋਣਗੇ ਹਮੇਸ਼ਾ ਦੀ ਤਰ੍ਹਾਂ। ਸਮੁੱਚੀ ਗੱਲਬਾਤ ਦੌਰਾਨ, ਸਮੁੱਚੇ ਸਮੇਂ ਦੌਰਾਨ ਹੋਰ ਵਿਸ਼ਿਆਂ ਨੂੰ ਵੀ ਛੋਹਾਂਗੇ, ਉਹਨਾਂ ਬਾਰੇ ਵੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਵਾਂਗੇ। ਪਰ ਪ੍ਰਮੁੱਖ ਤੌਰ ਤੇ ਇਸ ਸਮੇਂ ਪੰਜਾਬ ਦੇ ਸਿਆਸੀ ਮੰਚ ਉੱਤੇ ਕੀ ਕੁਝ ਹੋ ਰਿਹਾ ਹੈ, ਉਸ ਬਾਰੇ ਗੱਲ ਕਰਾਂਗੇ, ਉਧਰ ਧਿਆਨ ਕੇਂਦਰਿਤ ਕਰਾਂਗੇ। ਸੋ ਬਾਕੀ ਸਮੇਂ ਵੀ ਜੁੜੇ ਰਹੋ, ਬਾਕੀ ਵਿਸ਼ਿਆਂ ਬਾਰੇ ਜਾਣਨ ਲਈ ਵੀ ਇਸੇ ਤਰ੍ਹਾਂ ਅੱਜ ਦੀ ਇਸ ਸਮੁੱਚੀ ਗੱਲਬਾਤ ਨਾਲ, ਇਸ ਤਾਜ਼ਾ ਤਰੀਨ ਅੰਕ ਨਾਲ ਸਮੁੱਚੇ ਸਮੇਂ ਦੌਰਾਨ ਆਪਣਾ ਸਾਥ ਬਰਕਰਾਰ ਰੱਖਿਓ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਇਸੇ ਤਰ੍ਹਾਂ ਅੱਜ ਦੀ ਇਸ ਗੱਲਬਾਤ ਦੇ ਨਾਲ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਜੋੜਿਓ। ਤੁਸੀਂ ਵੀ ਦੱਸਿਓ ਕਿ ਤੁਸੀਂ ਇਹਨਾਂ ਵਿਸ਼ਿਆਂ ਬਾਰੇ ਕੀ ਸੋਚਦੇ ਹੋ। ਆਪਣੇ ਵਿਚਾਰ ਤੁਸੀਂ ਲਿਖ ਕੇ ਭੇਜ ਸਕਦੇ ਹੋ ਕਮੈਂਟਸ ਰਾਹੀਂ। ਫੇਸਬੁੱਕ ਅਤੇ ਯੂਟਿਊਬ ਉੱਤੇ ਜਿੱਥੇ ਇਹ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਗਵਾ ਸਕਦੇ ਹੋ, ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਹੁਣ ਇਸ ਸਮੇਂ ਪੰਜਾਬ ਦੇ ਸਿਆਸੀ ਮੰਚ ਦੀ ਗੱਲ ਕਰਨੀ ਇਸ ਕਰਕੇ ਵੀ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਜਿਵੇਂ ਦਿਨ ਬੀਤ ਰਹੇ ਨੇ, ਪੰਜਾਬ ਦੀਆਂ ਜਿਹੜੀਆਂ ਅਗਲੀਆਂ ਚੋਣਾਂ ਨੇ, ਵਿਧਾਨ ਸਭਾ ਚੋਣਾਂ ਭਾਵੇਂ ਸਾਲ ਵੀਹ ਸੌ ਸਤਾਈ ਵਿੱਚ ਹੋਣੀਆਂ ਨੇ, ਪਰ ਗੱਲ ਤਾਂ ਉੱਧਰ ਨੂੰ ਤੁਰਨੀ ਸ਼ੁਰੂ ਹੋ ਗਈ ਹੈ। ਪਿਛਲੇ ਮਹੀਨਿਆਂ ਦੌਰਾਨ delhi ਵਿੱਚ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ, ਆਮ ਆਦਮੀ ਪਾਰਟੀ ਨੂੰ ਝਟਕਾ ਲੱਗਾ, ਸਰਕਾਰ ਜਾਂਦੀ ਰਹੀ। ਉਸ ਤੋਂ ਬਾਅਦ ਫਿਰ ਪੰਜਾਬ ਵੱਲ ਜ਼ਿਆਦਾ ਧਿਆਨ ਲੱਗ ਗਿਆ ਕਿਉਂਕਿ ਇਹੀ ਇਕਲੌਤਾ ਸੂਬਾ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ, ਨਸ਼ਾ ਸਮਗਲਰਾਂ ਦੇ ਖਿਲਾਫ, ਉਹਨਾਂ ਦੇ ਨਾਜਾਇਜ਼ ਉਸਾਰੀਆਂ ਵਾਲੇ ਮਕਾਨ ਵੀ ਢਾਹੇ ਗਏ ਨੇ, ਬਹੁਤ ਸਾਰੇ ਨਸ਼ਾ ਸਮਗਲਰ ਕਾਬੂ ਕੀਤੇ ਗਏ ਨੇ, ਛਾਪੇਮਾਰੀ ਲਗਾਤਾਰ ਹੋ ਰਹੀ ਹੈ। ਤਹਿਸੀਲਦਾਰਾਂ ਦਾ ਮੁੱਦਾ ਵੀ ਪਿਛਲੇ ਦਿਨਾਂ ਦੌਰਾਨ ਕਾਫੀ ਸੁਰਖੀਆਂ ਵਿੱਚ ਰਿਹਾ ਹੈ ਤੇ ਪੰਜਾਬ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਫੀ ਸਖਤੀ ਵਿਖਾਈ ਭ੍ਰਿਸ਼ਟਾਚਾਰ ਕਰਨ ਵਾਲੇ ਜਾਂ ਇਸ ਮਾਮਲਿਆਂ ਵਿੱਚ ਗੂੰਜਣ ਵਾਲੇ ਜਿਹੜੇ ਨਾਂ ਸੀ ਉਹਨਾਂ ਪ੍ਰਤੀ, ਤੇ ਜੋ ਹੜਤਾਲ ਦੇ ਸੱਦੇ ਦਿੱਤੇ ਗਏ ਸੀ ਰੈਵਨਿਊ ਯੂਨੀਅਨ ਵੱਲੋਂ, ਉਹਨਾਂ ਪ੍ਰਤੀ ਵੀ ਕਾਫੀ ਸਖਤੀ ਵਿਖਾਈ ਗਈ ਤੇ ਸਪਸ਼ਟ ਕੀਤਾ ਗਿਆ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ, ਭਾਵ ਕਿ ਇਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਪ੍ਰਸ਼ਾਸਕੀ ਪੱਧਰ ਉੱਪਰ ਲਗਾਤਾਰ ਤਬਾਦਲੇ ਅਤੇ ਤਬਦੀਲੀਆਂ ਹੁੰਦੀਆਂ ਰਹੀਆਂ ਨੇ, ਪਿਛਲੇ ਦਿਨਾਂ ਦੌਰਾਨ ਆਪਾਂ ਇਹ ਵੀ ਵੇਖ ਚੁੱਕੇ ਹਾਂ। ਸੋ ਆਮ ਆਦਮੀ ਪਾਰਟੀ ਕਾਫੀ ਸਰਗਰਮ ਨਜ਼ਰ ਆਈ ਹੈ ਪੰਜਾਬ ਨੂੰ ਲੈ ਕੇ, ਖਾਸ ਕਰ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ। ਇਸ ਤੋਂ ਬਾਅਦ ਆਪਾਂ ਜੇ ਧਿਆਨ ਪਾਉਂਦੇ ਹਾਂ ਮੌਜੂਦਾ ਸਮੇਂ ਜੋ ਕਵਾਇਦ ਚੱਲ ਰਹੀ ਹੈ, ਤਾਂ ਆਉਂਦੇ ਦਿਨਾਂ ਦੌਰਾਨ ਹੁਣ ਬਜਟ ਸੈਸ਼ਨ ਜਿਹੜਾ ਆ ਉਹ ਜੁੜਨਾ ਹੈ। ਪਿਛਲੇ ਦਿਨਾਂ ਦੌਰਾਨ ਆਪਾਂ ਦੋ ਰੋਜ਼ਾ ਇਜਲਾਸ ਪੰਜਾਬ ਵਿਧਾਨ ਸਭਾ ਦਾ ਵੇਖਿਆ ਤੇ ਪਿਛਲੇ ਦਿਨਾਂ ਦੌਰਾਨ ਪੰਜਾਬ ਸਰਕਾਰ ਦੇ ਮੰਤਰੀ ਮੰਡਲ ਦੀ ਬੈਠਕ ਹੋਈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਬਜਟ ਇਜਲਾਸ ਆ ਇੱਕੀ ਤੋਂ ਅਠਾਈ ਮਾਰਚ ਤੱਕ ਹੋਵੇਗਾ ਤੇ ਰਾਜਪਾਲ ਦਾ ਭਾਸ਼ਣ ਹੋਵੇਗਾ, ਉਸ ਤੋਂ ਬਾਅਦ ਫਿਰ ਬਜਟ ਪੇਸ਼ ਕੀਤਾ ਜਾਵੇਗਾ ਪੰਜਾਬ ਸਰਕਾਰ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ, ਤੇ ਉਹਨਾਂ ਵੱਲੋਂ ਹੀ ਇਸ ਸੰਬੰਧੀ ਸਾਰੀ ਜਾਣਕਾਰੀ ਮੀਡੀਆ ਨੂੰ ਪਿਛਲੇ ਦਿਨੀ ਸਾਂਝੀ ਕੀਤੀ ਗਈ। ਸੋ ਦੋ ਰੋਜ਼ਾ ਇਜਲਾਸ ਤਾਂ ਹੋ ਗਿਆ ਸੀ, ਪਰ ਜਿਹੜਾ ਪ੍ਰਮੁੱਖ ਇੱਕ ਧਿਆਨ ਲੱਗਦਾ ਹੈ ਸਾਰਿਆਂ ਦਾ ਕਿ ਸੂਬਾ ਸਰਕਾਰ ਵੱਲੋਂ ਕਿਹੋ ਜਿਹਾ ਬਜਟ ਪੇਸ਼ ਕੀਤਾ ਜਾਂਦਾ ਹੈ, ਤੇ ਜੋ ਪਿਛਲੇ ਦਿਨਾਂ ਦੌਰਾਨ ਸਰਕਾਰੀ ਨੀਤੀ ਬਦਲੀ ਹੋਈ ਨਜ਼ਰ ਆਈ ਹੈ, ਸਰਗਰਮੀ ਨਾਲ ਕੰਮ ਆਰੰਭੇ ਗਏ ਨੇ, ਨਸ਼ਿਆਂ ਵਿਰੋਧੀ ਮੁਹਿੰਮ ਹੋਵੇ ਜਾਂ ਭ੍ਰਿਸ਼ਟਾਚਾਰ ਵਿਰੋਧੀ ਜੋ ਕਾਰਵਾਈਆਂ ਚੱਲ ਰਹੀਆਂ ਨੇ ਤੇ ਪ੍ਰਸ਼ਾਸਕੀ ਪੱਧਰ ਉੱਤੇ ਤਬਾਦਲੇ। ਹੁਣ ਵੇਖਣਾ ਇਹ ਹੋਵੇਗਾ ਕਿ ਜੋ ਬਜਟ ਪੇਸ਼ ਕੀਤਾ ਜਾਣਾ ਹੈ ਆਉਂਦੇ ਵਿਧਾਨ ਸਭਾ ਬਜਟ ਇਜਲਾਸ ਦੌਰਾਨ, ਤਾਂ ਕੀ ਹੋਰ ਲੋਕ ਪੱਖੀ ਨੀਤੀਆਂ ਸਾਹਮਣੇ ਆਉਂਦੀਆਂ ਨੇ, ਦਿੱਲੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕੀ ਹੋਰ ਕੁਝ ਚੀਜ਼ਾਂ ਨਜ਼ਰ ਆਉਂਦੀਆਂ ਨੇ ਜੋ ਪਿਛਲੇ ਦਿਨਾਂ ਦੇ ਰੁਝਾਨ ਨੇ, ਭਾਵ ਕਿ ਚੋਣਾਂ ਦੇ ਨਤੀਜਿਆਂ ਤੇ ਉਸ ਤੋਂ ਬਾਅਦ ਸਰਕਾਰ ਦੀ ਜੋ ਸਰਗਰਮੀ ਰਹੀ ਹੈ, ਕੀ ਉਸ ਦਾ ਅਕਸ ਬਜਟ ਵਿੱਚ ਵੀ ਵਿਖੇਗਾ ਜੋ ਬਜਟ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤਾ ਜਾਣਾ ਆਉਂਦੇ ਦਿਨਾਂ ਦੌਰਾਨ। ਸੋ ਬਹੁਤ ਅਹਿਮ ਇੱਕ ਇਹ ਵਿਸ਼ਾ ਹੋਵੇਗਾ ਵੇਖਣ ਵਾਲਾ ਆਉਣ ਵਾਲੇ ਦਿਨਾਂ ਲਈ। ਇਸ ਤੋਂ ਬਾਅਦ ਆਪਾਂ ਗੱਲ ਜੇਕਰ ਕਰੀਏ ਕਾਂਗਰਸ ਪਾਰਟੀ ਦੀ, ਤਾਂ ਕਾਂਗਰਸ ਪਾਰਟੀ ਨੇ ਆਪਣੇ ਪੰਜਾਬ ਮਾਮਲਿਆਂ ਦੇ ਇੰਚਾਰਜ ਆਗੂ ਬਦਲੇ ਨੇ।
ਪਹਿਲਾਂ ਦਵਿੰਦਰ ਯਾਦਵ ਕੋਲ ਇਹ ਜ਼ਿੰਮੇਵਾਰੀ ਹੁੰਦੀ ਸੀ, ਉਹਨਾਂ ਨੇ delhi ਵਿੱਚ ਚੋਣ ਲੜੀ, ਚੋਣ ਹਾਰ ਗਏ ਤੇ ਉਸ ਤੋਂ ਬਾਅਦ ਫਿਰ ਇਸ ਅਹੁਦੇ ਉੱਤੇ ਤਬਦੀਲੀ ਕੀਤੀ ਗਈ ਹੈ। ਹੁਣ ਇਸੇ ਤਰ੍ਹਾਂ ਸੱਤਾ ਤੋਂ ਬਾਹਰ ਹੋਏ ਇੱਕ ਹੋਰ ਆਗੂ ਨੂੰ ਲਾਇਆ ਗਿਆ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੂੰ ਪੰਜਾਬ ਕਾਂਗਰਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਉਹਨਾਂ ਨੇ ਪਿਛਲੇ ਦਿਨੀ ਪੰਜਾਬ ਫੇਰੀ ਵੀ ਪਾਈ ਸੀ ਤੇ ਫਿਰ ਉਹਨਾਂ ਨੇ delhi ਵਿਖੇ ਪੰਜਾਬ ਦੇ ਕਾਂਗਰਸੀਆਂ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਬੀਬੀ ਰਜਿੰਦਰ ਕੌਰ ਭੱਠਲ, ਅੰਬਿਕਾ ਸੋਨੀ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ ਤੇ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਆ ਮੌਜੂਦ ਸੀ, ਮੈਂਬਰ ਪਾਰਲੀਮੈਂਟ ਤੇ ਵਿਧਾਇਕ ਜਿਹੜੇ ਨੇ ਉਹ ਮੌਜੂਦ ਸਨ। ਹੁਣ ਅਹਿਮ ਗੱਲ ਇਸ ਮੀਟਿੰਗ ਵਿੱਚੋਂ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਤਾਂ ਕਾਂਗਰਸ ਦਾ ਸਾਰਾ ਕੁਨਬਾ ਸਾਂਭ ਕੇ ਰੱਖਣ ਦੀ ਗੱਲ ਉੱਪਰ ਜ਼ੋਰ ਦਿੱਤਾ ਗਿਆ ਕਿ ਪਾਰਟੀ ਵਿੱਚ ਅੰਦਰੂਨੀ ਖਾਨਾ ਜੰਗੀ ਨਾ ਹੋਵੇ, ਸਾਰੇ ਮਿਲ ਕੇ ਚੱਲਣ, ਖਾਸ ਕਰ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਧੜੇਬੰਦੀ ਨਾ ਉਪਜੇ, ਇਸ ਉੱਪਰ ਖਾਸ ਧਿਆਨ ਕੇਂਦਰਿਤ ਕੀਤਾ ਗਿਆ। ਦੂਜੀ ਗੱਲ ਇਸ ਮੀਟਿੰਗ ਵਿੱਚੋਂ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਮੀਡੀਆ ਰਾਹੀਂ ਇਹ ਪਤਾ ਲੱਗਾ ਕਿ ਬਹੁਤ ਸਾਰੇ ਸੀਨੀਅਰ ਕਾਂਗਰਸੀ ਆਗੂਆਂ ਨੇ ਇਸ ਗੱਲ ਦਾ ਤੌਖਲਾ ਜ਼ਾਹਰ ਕੀਤਾ ਹੈ ਕਿ ਟਕਸਾਲੀ ਅਤੇ ਪੁਰਾਣੇ ਕਾਂਗਰਸੀਆਂ ਦੀ ਥਾਂ ਨਵੇਂ ਆਇਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ, ਉਹਨਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਤਵੱਜੋ ਉਧਰ ਨੂੰ ਜ਼ਿਆਦਾ ਮਿਲ ਰਹੀ ਹੈ ਤੇ ਜੋ ਪਹਿਲਾਂ ਤੋਂ ਪਾਰਟੀ ਦੇ ਨਾਲ ਨੇ, ਸ਼ੁਰੂ ਤੋਂ ਪਾਰਟੀ ਦੇ ਨਾਲ ਖੜ੍ਹੇ ਨੇ, ਉਹਨਾਂ ਵੱਲ ਹੋਰ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਇੱਕ ਇਹ ਗੱਲ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਸੀ। ਸੋ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਕਾਂਗਰਸ ਵਿੱਚ ਆਉਂਦੇ ਦਿਨਾਂ ਦੌਰਾਨ ਕਿਸ ਤਰੀਕੇ ਦੇ ਰੁਝਾਨ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ, ਖਾਸ ਕਰ ਭੂਪੇਸ਼ ਬਘੇਲ ਵੱਲੋਂ ਹੁਣ ਇਹ ਜ਼ਿੰਮੇਵਾਰੀ ਸੰਭਾਲੇ ਜਾਣ ਤੋਂ ਬਾਅਦ। ਗੱਲ ਭਾਰਤੀ ਜਨਤਾ ਪਾਰਟੀ ਦੀ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਤੇ ਵਿਚਰ ਰਹੀ ਹੈ ਪੰਜਾਬ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਨਾਲੋਂ ਨਾਤਾ ਟੁੱਟਣ ਤੋਂ ਬਾਅਦ, ਤੇ ਭਾਜਪਾ ਦੇ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ, ਜਿਨ੍ਹਾਂ ਨੇ ਪਿਛਲੇ ਸਾਲ ਅਸਤੀਫੇ ਦੀ ਗੱਲ ਆਖੀ ਸੀ, ਉਹਨਾਂ ਦੀ ਅਸਤੀਫੇ ਦੀ ਗੱਲ ਕਾਫੀ ਸੁਰਖੀਆਂ ਦਾ ਵਿਸ਼ਾ ਬਣਦੀ ਰਹੀ ਹੈ। ਹੁਣ ਜੋ ਤਾਜ਼ਾ ਚੀਜ਼ ਵਿਖਾਈ ਦੇ ਰਹੀ ਹੈ ਕਿ ਉਹ ਪਾਰਟੀ ਦੇ ਵਿੱਚ ਹੀ ਨਜ਼ਰ ਆ ਰਹੇ ਨੇ ਤੇ ਇਸ ਅਹੁਦੇ ਉੱਪਰ ਕੋਈ ਤਬਦੀਲੀ ਹੁੰਦੀ ਵਿਖਾਈ ਨਹੀਂ ਦੇ ਰਹੀ। ਪਿਛਲੇ ਦਿਨਾਂ ਦੌਰਾਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਪੰਜਾਬ ਆਏ ਸਨ ਤੇ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਵਿਖੇ ਕਨਵੋਕੇਸ਼ਨ ਵਿੱਚ ਹਿੱਸਾ ਲਿਆ ਸੀ ਤੇ ਰਾਜਪਾਲ ਵੱਲੋਂ ਰਾਤ ਦਾ ਭੋਜਨ ਰੱਖਿਆ ਗਿਆ ਸੀ। ਉਸ ਵਿੱਚ ਜੋ ਅਹਿਮ ਸ਼ਖਸੀਅਤਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ, ਸੁਨੀਲ ਜਾਖੜ ਦਾ ਨਾਮ ਵੀ ਸ਼ਾਮਲ ਸੀ। ਤੇ ਸੁਨੀਲ ਜਾਖੜ ਨੇ ਖੁਦ ਵੀ ਇਹ ਸਪਸ਼ਟ ਕੀਤਾ ਕਿ ਉਹ ਭਾਰਤੀ ਜਨਤਾ ਪਾਰਟੀ ਵਿੱਚ ਕਾਫੀ ਖੁਸ਼ ਨੇ, ਉੱਥੇ ਉਹਨਾਂ ਨੂੰ ਮਾਣ ਸਤਿਕਾਰ ਇੱਜ਼ਤ ਮਿਲ ਰਿਹਾ ਹੈ, ਜਿਸ ਨੂੰ ਉਹ ਕਾਂਗਰਸ ਵਿੱਚ ਮਗਰਲੇ ਦਿਨਾਂ ਦੌਰਾਨ ਮਹਿਸੂਸ ਨਹੀਂ ਸੀ ਕਰ ਰਹੇ। ਤੇ ਫਿਲਹਾਲ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਪੰਜਾਬ ਇਕਾਈ ਦੇ ਪ੍ਰਧਾਨ ਦੇ ਅਹੁਦੇ ਉੱਪਰ ਕੋਈ ਤਬਦੀਲੀ ਨਜ਼ਰ ਨਹੀਂ ਆ ਰਹੀ। ਸੋ ਸੁਨੀਲ ਜਾਖੜ, ਜਿਨ੍ਹਾਂ ਦੇ ਅਸਤੀਫੇ ਨੂੰ ਲੈ ਕੇ ਕਾਫੀ ਦੇਰ ਭੇਤ ਬਣਿਆ ਰਿਹਾ, ਉਹ ਭੇਤ ਹੁਣ ਵੀ ਬਰਕਰਾਰ ਹੀ ਲੱਗਦਾ। ਹਾਲਾਂਕਿ ਭਾਜਪਾ ਦੇ ਅੰਦਰੋਂ ਇਹ ਸੰਕੇਤ ਮਿਲੇ ਨੇ ਕਿ ਉਹਨਾਂ ਦੀ ਪ੍ਰਧਾਨਗੀ ਫਿਲਹਾਲ ਜਾਰੀ ਰਹੇਗੀ। ਤੇ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਨੂੰ ਦੱਸੀਏ ਤਾਂ ਪਿਛਲੇ ਦਿਨਾਂ ਦੌਰਾਨ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸੰਕੇਤ ਦਿੱਤੇ ਗਏ ਸੀ ਕਿ ਸਖਤੀ ਕੀਤੀ ਜਾਵੇਗੀ ਉਹਨਾਂ ਆਗੂਆਂ ਸੰਬੰਧੀ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਥੇਦਾਰਾਂ ਵੱਲੋਂ ਜਥੇਦਾਰਾਂ ਨੂੰ ਹਟਾਉਣ ਦੇ ਜੋ ਫੈਸਲੇ ਹੋਏ ਸਨ, ਉਹਨਾਂ ਸੰਬੰਧੀ ਆਪਣੀ ਰਾਏ ਜ਼ਾਹਰ ਕੀਤੀ ਸੀ, ਅਸਹਿਮਤੀ ਅਤੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਸੀ। ਉਹਨਾਂ ਸੰਬੰਧੀ ਪਹਿਲਾਂ ਤਾਂ ਪਾਰਟੀ ਦੇ ਪ੍ਰਧਾਨ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਇਹ ਕਿਹਾ ਸੀ ਕਿ ਅਨੁਸ਼ਾਸਨੀ ਕਾਰਵਾਈ ਹੋਵੇਗੀ, ਨੋਟਿਸ ਭੇਜੇ ਜਾਣਗੇ, ਪੁੱਛਿਆ ਜਾਵੇਗਾ ਕਿ ਇਹ ਬਿਆਨ ਕਿਉਂ ਦਿੱਤੇ ਗਏ। ਤੇ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਪਾਰਟੀ ਦਾ ਅੰਦਰੂਨੀ ਮਾਮਲਾ ਹੈ, ਪਰਿਵਾਰਕ ਮਾਮਲਾ ਹੈ ਤੇ ਫਿਲਹਾਲ ਸੂਚਨਾ ਮਿਲ ਰਹੀ ਹੈ ਕਿ ਨੋਟਿਸ ਭੇਜਣ ਦੀ ਥਾਂ ਗੱਲਬਾਤ ਰਾਹੀਂ ਮਸਲੇ ਹੱਲ ਕੀਤੇ ਜਾਣ ਉੱਪਰ ਚਰਚਾ ਹੋਣ ਲੱਗ ਪਈ ਹੈ। ਸੋ ਜੋ ਸਖਤੀ ਵਿਖਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ, ਉਹ ਹੁਣ ਕੁਝ ਨਰਮ ਪੈਂਦੀ ਹੋਈ ਵਿਖਾਈ ਦੇ ਰਹੀ ਹੈ ਅਤੇ ਜਥੇਦਾਰਾਂ ਸੰਬੰਧੀ ਫੈਸਲੇ ਤੋਂ ਬਾਅਦ ਜੋ ਇਹ ਇੱਕ ਅੰਦਰੂਨੀ ਬਗਾਵਤ ਦਾ ਇੱਕ ਹੋਰ ਮਸਲਾ ਖੜਦਾ ਨਜ਼ਰ ਆ ਰਿਹਾ ਸੀ, ਉਸ ਨੂੰ ਹੁਣ ਠੰਡਾ ਕਰਨ ਦੀ ਕਵਾਇਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭੀ ਗਈ ਹੈ। ਕਿੰਨੀ ਕੁ ਸਫਲ ਹੁੰਦੀ ਹੈ ਕਵਾਇਦ ਤੇ ਲੋਕਾਂ ਦੇ ਉੱਪਰ ਇਹਦਾ ਕੀ ਅਸਰ ਪੈਂਦਾ, ਇਹ ਇੱਕ ਬਹੁਤ ਜ਼ਰੂਰੀ ਨੁਕਤਾ ਹੋਵੇਗਾ ਇਸ ਸਮੁੱਚੇ ਘਟਨਾਕ੍ਰਮ ਦੇ ਤਹਿਤ। ਇਹ ਸੀ ਸਥਿਤੀ ਪੰਜਾਬ ਦੀਆਂ ਸਿਆਸੀ ਧਿਰਾਂ ਦੀ, ਤਾਜ਼ਾ ਸਥਿਤੀ ਇਸ ਵੇਲੇ ਜੋ ਨਜ਼ਰ ਆ ਰਹੀ ਹੈ। ਵਿੱਚ ਕੁਝ ਹੋਰ ਤਾਜ਼ਾ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਸੁਰਖੀਆਂ ਵਿੱਚ ਬਣੀ ਹੋਈ ਹੈ। ਲਗਾਤਾਰ ਇਸ ਸੰਬੰਧੀ ਗੱਲ ਚੱਲ ਰਹੀ ਹੈ ਅਤੇ ਇੱਕ ਅਜਿਹਾ ਵਿਸ਼ਾ ਜਿਸ ਸੰਬੰਧੀ ਵਾਕਈ ਕਾਰਵਾਈ ਦੀ ਲੋੜ ਮਹਿਸੂਸ ਹੁੰਦੀ ਰਹੀ ਹੈ, ਉਸ ਉੱਤੇ ਹੁਣ ਕਾਰਵਾਈ ਹੋ ਵੀ ਰਹੀ ਹੈ ਅਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਈ ਵਾਰ ਇੱਕੋ ਸਮੇਂ ਤੇ ਕਈ ਵਾਰ ਵੱਖ-ਵੱਖ ਸਮਿਆਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਛਾਪੇਮਾਰੀ ਹੋ ਰਹੀ ਹੈ, ਪੜਤਾਲ ਹੋ ਰਹੀ ਹੈ, ਗੈਰ ਸਮਾਜੀ ਅਨਸਰਾਂ ਨੂੰ ਵੀ ਨੱਥ ਪਾਈ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਵਿੱਚ ਲੱਗੇ ਲੋਕਾਂ ਦੀ ਵੀ ਪੈੜ ਨੱਪੀ ਜਾ ਰਹੀ ਹੈ।
ਇੱਥੇ ਤੁਹਾਨੂੰ ਇਹ ਵੀ ਚੇਤੇ ਕਰਾ ਦਈਏ ਕਿ ਪੰਜਾਬ ਦੀ ਸਰਕਾਰ ਵੱਲੋਂ ਇਸ ਸੰਬੰਧੀ ਬਕਾਇਦਾ ਇੱਕ ਪੰਜ ਮੈਂਬਰੀ ਕਮੇਟੀ ਵੀ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਸੀਨੀਅਰ ਆਗੂ ਅਤੇ ਮੰਤਰੀ ਸ਼ਾਮਲ ਨੇ ਅਤੇ ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਅਧਿਕਾਰੀਆਂ ਨੂੰ ਵੀ ਸਖਤੀ ਨਾਲ ਨਸ਼ਿਆਂ ਵਿਰੁੱਧ ਕਾਰਵਾਈ ਸੰਬੰਧੀ ਆਦੇਸ਼ ਦਿੱਤੇ ਜਾ ਚੁੱਕੇ ਨੇ। ਸੋ ਨਸ਼ਿਆਂ ਵਿਰੋਧੀ ਮੁਹਿੰਮ ਲਗਾਤਾਰ ਚੱਲ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਲਗਾਤਾਰ ਕਾਰਵਾਈ ਹੋ ਰਹੀ ਹੈ। ਇਸ ਤੋਂ ਬਾਅਦ ਗੱਲ ਕਰੀਏ ਤਾਂ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ, ਜੋ ਕਿ ਅਸਾਮ ਦੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਨੇ, ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ ਕਾਫੀ ਗੱਲ ਚੱਲਦੀ ਰਹੀ ਹੈ, ਕਿਉਂਕਿ ਜੇਲ੍ਹ ਵਿੱਚ ਹੋਣ ਕਾਰਨ ਉਹ ਪਾਰਲੀਮੈਂਟ ਦੇ ਸੈਸ਼ਨ ਵਿੱਚ ਹੁਣ ਤਾਂ ਹਿੱਸਾ ਨਹੀਂ ਲੈ ਸਕੇ। ਸਿਰਫ ਸਹੁੰ ਚੁਕਵਾਉਣ ਲਈ ਉਹਨਾਂ ਨੂੰ ਲਿਆਂਦਾ ਗਿਆ ਸੀ ਸੀਮਿਤ ਸਮੇਂ ਲਈ, ਤੇ ਉਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਪਟੀਸ਼ਨ ਪਾਈ ਗਈ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ, ਤੇ ਹਾਈ ਕੋਰਟ ਉਹਨਾਂ ਨੂੰ ਬੀਤੇ ਦਿਨੀ ਕੋਈ ਰਾਹਤ ਨਹੀਂ ਦਿੱਤੀ ਤੇ ਫਿਲਹਾਲ ਉਹਨਾਂ ਦੀ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਕੀਤੀ ਗਈ ਹੈ। ਹੁਣ ਜੋ ਛੁੱਟੀ ਮਨਜ਼ੂਰ ਕੀਤੀ ਗਈ ਹੈ, ਇਸ ਤੋਂ ਕਾਫੀ ਲੋਕਾਂ ਨੂੰ ਇਹ ਸਵਾਲ ਵੀ ਉੱਠਦਾ ਹੋਇਆ ਵਿਖਾਈ ਦਿੱਤਾ ਹੈ ਕਿ ਜੇਕਰ ਛੁੱਟੀ ਮਨਜ਼ੂਰ ਹੋ ਗਈ ਹੈ ਤਾਂ ਕੀ ਉਹ ਬਾਹਰ ਆ ਰਹੇ ਨੇ? ਬਹੁਤ ਸਾਰੇ ਲੋਕੀ ਇਸ ਬਾਰੇ ਜਾਣਕਾਰੀ ਹਾਸਲ ਕਰਨ ਦੇ ਚਾਹਵਾਨ ਵਿਖਾਈ ਦਿੱਤੇ ਨੇ। ਦਰਅਸਲ ਇੱਥੇ ਸਪਸ਼ਟ ਕਰਨਾ ਬਹੁਤ ਜ਼ਰੂਰੀ ਹੈ ਕਿ ਜੋ ਛੁੱਟੀ ਦਿੱਤੀ ਗਈ ਹੈ, ਛੁੱਟੀ ਦਾ ਭਾਵ ਇਹ ਹੈ ਕਿ ਜਿੰਨੇ ਦਿਨ ਪਾਰਲੀਮੈਂਟ ਦੇ ਸੈਸ਼ਨ ਵਿੱਚ ਹਾਜ਼ਰ ਨਹੀਂ ਹੋ ਸਕੇ, ਉਹਨਾਂ ਦੀ ਗੈਰ ਹਾਜ਼ਰੀ ਨੂੰ ਮਨਜ਼ੂਰ ਕੀਤਾ ਗਿਆ, ਉਸ ਨੂੰ ਛੁੱਟੀ ਦਿੱਤੀ ਗਈ ਹੈ। ਤੇ ਇਸ ਸੰਬੰਧੀ ਜੋ ਮਨਜ਼ੂਰੀ ਦਿੱਤੀ ਜਾਣੀ ਹੁੰਦੀ ਹੈ, ਉਹ ਪਾਰਲੀਮਾਨੀ ਕਮੇਟੀ, ਸੰਸਦੀ ਕਮੇਟੀ ਵੱਲੋਂ ਦਿੱਤੀ ਜਾਣੀ ਹੁੰਦੀ ਹੈ ਤੇ ਉਸੇ ਵੱਲੋਂ ਇਹ ਮਨਜ਼ੂਰੀ ਦਿੱਤੀ ਗਈ ਹੈ। ਸੋ ਛੁੱਟੀ ਉਹਨਾਂ ਦਿਨਾਂ ਦੀ ਜਿਨ੍ਹਾਂ ਦਿਨਾਂ ਦੌਰਾਨ ਉਹ ਪਾਰਲੀਮੈਂਟ ਵਿੱਚ ਹੁਣ ਤੱਕ ਹਿੱਸਾ ਨਹੀਂ ਲੈ ਸਕੇ, ਸੈਸ਼ਨ ਦੀ ਕਾਰਵਾਈ ਵਿੱਚ, ਲੋਕ ਸਭਾ ਦੀ ਕਾਰਵਾਈ ਵਿੱਚ ਹਿੱਸਾ ਨਹੀਂ ਲੈ ਸਕੇ। ਇਹਦੇ ਵਿੱਚ ਜੁਲਾਈ ਦਾ ਸਮਾਂ, ਨਵੰਬਰ ਦਾ ਸਮਾਂ ਤੇ ਉਸ ਤੋਂ ਬਾਅਦ ਜਿੰਨੇ ਵੀ ਸੈਸ਼ਨ ਲੱਗੇ, ਜਿੰਨੇ ਵੀ ਦਿਨ ਕਾਰਵਾਈ ਹੋਈ, ਸਰਦ ਰੁੱਤ ਇਜਲਾਸ ਵੀ ਹੋਇਆ, ਕੁੱਲ ਮਿਲਾ ਕੇ ਚੁਰੰਜਾ ਦਿਨ ਦਾ ਸੈਸ਼ਨ ਲੱਗ ਚੁੱਕਾ ਇਸ ਸਮੇਂ ਦੌਰਾਨ ਤੇ ਉਸ ਚੁਰੰਜਾ ਦਿਨ ਦੇ ਸਮੇਂ ਲਈ ਉਹਨਾਂ ਨੂੰ ਛੁੱਟੀ ਮਨਜ਼ੂਰ ਕੀਤੀ ਗਈ ਹੈ। ਇਸ ਦਾ ਭਾਵ ਇਹ ਹੈ ਕਿ ਚੁਰੰਜਾ ਦਿਨ ਪਾਰਲੀਮੈਂਟ ਦੀ ਕਾਰਵਾਈ ਵਿੱਚ ਸ਼ਾਮਲ ਨਾ ਹੋਣ ਸੰਬੰਧੀ ਉਹਨਾਂ ਦੀ ਛੁੱਟੀ ਮੰਨੀ ਜਾਵੇਗੀ ਤੇ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ। ਪਰ ਬਾਹਰ ਆਉਣ ਦਾ ਤੇ ਬਾਹਰ ਆ ਕੇ ਸੈਸ਼ਨ ਵਿੱਚ ਹਿੱਸਾ ਲੈਣ ਦਾ ਫਿਲਹਾਲ ਕੋਈ ਅਜਿਹਾ ਮਾਮਲਾ ਨਹੀਂ ਹੈ ਤੇ ਛੁੱਟੀ ਮਨਜ਼ੂਰ ਕੀਤੀ ਗਈ ਹੈ ਜੋ ਕਾਰਵਾਈ ਹੁਣ ਤੱਕ ਪਾਰਲੀਮੈਂਟ ਦੀ ਹੁੰਦੀ ਰਹੀ ਹੈ ਉਸ ਸੰਬੰਧੀ।
ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੇ ਕੌਮੀ ਤਿਉਹਾਰ ਖਾਲਸਾਈ ਜਾਹੋ ਜਲਾਲ ਦੇ ਪ੍ਰਤੀਕ ਹੋਲਾ ਮਹੱਲਾ ਦੇ ਸਮਾਗਮ ਸ਼ਾਨੋ ਸ਼ੌਕਤ ਨਾਲ ਪਿਛਲੇ ਕਈ ਦਿਨਾਂ ਤੋਂ ਚੱਲਦੇ ਵਿਖਾਈ ਦਿੱਤੇ ਤੇ ਹੋਲੇ ਮਹੱਲੇ ਦੇ ਦੋ ਪੜਾਅ, ਪਹਿਲਾ ਜੋ ਕਿ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਹੁੰਦਾ ਹੈ ਤੇ ਦੂਜਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੁੰਦਾ ਹੈ। ਉਸ ਸੰਬੰਧੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਵੱਡੇ ਪੱਧਰ ਉੱਤੇ ਸਮਾਗਮ ਹੋਏ ਨੇ। ਸੰਗਤਾਂ ਨੇ ਦੂਰੋਂ ਦੂਰੋਂ ਹਾਜ਼ਰੀਆਂ ਭਰੀਆਂ ਨੇ ਤੇ ਜਿਵੇਂ ਕਿ ਆਪਾਂ ਹਰ ਵਾਰ ਵੇਖਦੇ ਹਾਂ, ਵੱਡੀ ਗਿਣਤੀ ਵਿੱਚ ਲੱਖਾਂ ਦੀ ਤਾਦਾਦ ਵਿੱਚ ਸੰਗਤ ਰੋਜ਼ਾਨਾ ਪੱਧਰ ਉੱਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉੱਤੇ ਪਹੁੰਚਦੀ ਹੈ ਤੇ ਐਤਕੀ ਵੀ ਇਹ ਸਿਲਸਿਲਾ ਬਾਦਸਤੂਰ ਕਾਇਮ ਰਿਹਾ ਹੈ। ਨਿਹੰਗ ਸਿੰਘਾਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਹੱਲਾ ਵੀ ਸਜਾਇਆ ਗਿਆ ਤੇ ਜੋ ਵੀ ਰਵਾਇਤੀ ਸਮਾਗਮ ਹੁੰਦੇ ਨੇ ਉਹ ਐਤਕੀ ਵੀ ਹੋਏ ਤੇ ਉਹਨਾਂ ਦੀ ਕਾਫੀ ਚਹਿਲ ਪਹਿਲ ਅਤੇ ਰੌਣਕ ਵੀ ਨਜ਼ਰ ਆਈ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਸੰਗਤਾਂ ਦੀ ਵੱਡੀ ਸ਼ਮੂਲੀਅਤ ਦਾ ਐਤਕੀ ਵੀ ਗਵਾਹ ਬਣਿਆ ਹੈ। ਇਸ ਮੌਕੇ ਰਵਾਇਤ ਮੁਤਾਬਕ ਰਾਗ ਦਰਬਾਰ ਵੀ ਹੋਇਆ ਸ਼ਾਮ ਦੇ ਵੇਲੇ, ਸ਼੍ਰੀ ਅਖੰਡ ਪਾਠ ਸਾਹਿਬ ਦੇ ਜਾਪ ਵੀ ਹੋਏ ਨੇ ਅਤੇ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਸੀ। ਤੇ ਅਕਸਰ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਉਸ ਦਾ ਵੀ ਐਤਕੀ ਖਾਸ ਧਿਆਨ ਰੱਖਿਆ ਗਿਆ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਐਲਾਨੇ ਗਏ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਇਹ ਅਪੀਲ ਵੀ ਕੀਤੀ ਸੀ ਕਿ ਉਹ ਸਿਰ ਉੱਤੇ ਦਸਤਾਰਾਂ ਸਜਾ ਕੇ ਆਉਣ ਤੇ ਇਸ ਤਰੀਕੇ ਨਾਲ ਖਾਲਸਾ ਪੰਥ ਦੇ ਇਸ ਤਿਉਹਾਰ ਵਿੱਚ ਆਪਣੀ ਹਾਜ਼ਰੀ ਯਕੀਨੀ ਬਣਾਉਣ। ਤੇ ਇੱਕ ਹੋਰ ਪਹਿਲੂ ਜੋ ਹਰ ਵਾਰ ਵੇਖਿਆ ਜਾਂਦਾ ਹੈ ਕਿ ਹੋਲੇ ਮਹੱਲੇ ਦੇ ਦਿਨਾਂ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਰਾਹਾਂ ਉੱਤੇ ਜੋ ਸੰਗਤ ਵੱਲੋਂ ਵੱਡੀ ਗਿਣਤੀ ਵਿੱਚ ਲੰਗਰ ਲਾਏ ਜਾਂਦੇ ਨੇ, ਐਤਕੀ ਵੀ ਉਹੀ ਗਿਣਤੀ, ਉਹੋ ਜਿਹੇ ਦ੍ਰਿਸ਼ ਨਜ਼ਰ ਆਏ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਲਾਏ ਜੀਟੀ ਰੋਡ ਤੇ ਰਾਹਾਂ ਦੇ ਕਿਨਾਰੇ ਤੇ ਚੌਵੀ ਘੰਟੇ ਲੰਗਰ ਚੱਲਦੇ ਵਿਖਾਈ ਦਿੱਤੇ ਨੇ। ਬਹੁਤ ਵੱਡੀ ਸੇਵਾ, ਬਹੁਤ ਵੱਡੀ ਤਪੱਸਿਆ ਹੈ, ਸੇਵਾ ਭਾਵਨਾ ਹੈ ਉਹਨਾਂ ਸਾਰੀਆਂ ਸੰਗਤਾਂ ਤੇ ਜਥੇਬੰਦੀਆਂ ਦੀ ਜਿਨ੍ਹਾਂ ਨੇ ਹੋਲੇ ਮਹੱਲੇ ਮੌਕੇ ਲੰਗਰਾਂ ਦਾ ਇੰਤਜ਼ਾਮ ਕੀਤਾ ਤੇ ਸੇਵਾ ਵੀ ਨਿਭਾਈ ਤੇ ਹੱਥੀਂ ਸੇਵਾ ਨਿਭਾਈ ਹੈ।
ਵਿਦੇਸ਼ਾਂ ਵਿੱਚੋਂ ਭਾਰਤੀਆਂ ਨੂੰ ਮੋੜੇ ਜਾਣ ਦੇ ਮਾਮਲੇ ਅਮਰੀਕਾ ਤੋਂ ਸ਼ੁਰੂ ਹੋਏ, ਕਈ ਹੋਰ ਖਿੱਤਿਆਂ ਤੋਂ ਵੀ ਅਜਿਹੀਆਂ ਸੂਚਨਾਵਾਂ ਆਈਆਂ। ਪਿਛਲੇ ਦਿਨੀ ਗੁਆਂਢੀ ਦੇਸ਼ ਮਿਆਂਮਾਰ ਤੋਂ ਪੰਜ ਸੌ ਉਣੰਜਾ ਭਾਰਤੀ ਮੋੜੇ ਗਏ ਨੇ, ਜਿਨ੍ਹਾਂ ਵਿੱਚੋਂ ਪੰਜਾਬੀ ਵੀ ਕੁਝ ਸ਼ਾਮਲ ਨੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਹਨਾਂ ਕੋਲੋਂ ਪੜਤਾਲ ਵੀ ਕੀਤੀ ਗਈ। ਕਿਸੇ ਦਾ ਕੋਈ ਅਪਰਾਧਿਕ ਰਿਕਾਰਡ ਨਾ ਹੋਣ ਕਰਕੇ ਉਹਨਾਂ ਨੂੰ ਫਿਰ ਉਹਨਾਂ ਦੇ ਜ਼ਿਲ੍ਹਿਆਂ ਵਿੱਚ ਭੇਜਿਆ ਗਿਆ। ਅਮਰੀਕਾ ਤੋਂ ਤਾਂ ਲੋਕੀ ਡਿਪੋਰਟ ਹੁੰਦੇ ਆਪਾਂ ਵੇਖੇ ਨੇ, ਏਸ਼ੀਆਈ ਮੁਲਕਾਂ ਵਿੱਚੋਂ ਵੀ ਇਸ ਤਰੀਕੇ ਨਾਲ ਡਿਪੋਰਟ ਤਾਂ ਨਹੀਂ ਪਰ ਖੱਜਲ ਖੁਆਰ ਹੋ ਕੇ ਇਹ ਨੌਜਵਾਨ ਵਾਪਸ ਮੁੜੇ ਨੇ। ਮਿਲੀ ਜਾਣਕਾਰੀ ਮੁਤਾਬਕ ਸੋਸ਼ਲ ਮੀਡੀਆ ਉੱਤੇ ਟੈਲੀਗ੍ਰਾਮ ਅਤੇ ਹੋਰ ਸਾਧਨਾਂ ਰਾਹੀਂ ਇਸ਼ਤਿਹਾਰਬਾਜ਼ੀ ਦੇ ਝਾਂਸੇ ਵਿੱਚ ਆ ਕੇ ਇਹ ਲੋਕ ਥਾਈਲੈਂਡ ਦੇ ਬੈਂਕਾਕ ਵਿਖੇ ਫਸ ਗਏ ਸਨ ਤੇ ਉਸ ਤੋਂ ਬਾਅਦ ਕਿਸੇ ਤਰੀਕੇ ਮਿਆਂਮਾਰ ਪਹੁੰਚੇ ਤੇ ਮਿਆਂਮਾਰ ਤੋਂ ਹੁਣ ਭਾਰਤ ਵਾਪਸ ਆਏ ਨੇ। ਪੜਤਾਲ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਨੌਜਵਾਨ ਫਸਦੇ ਨੇ ਜਾਂ ਫਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਝਾਂਸੇ ਵਿੱਚ ਲਿਆ ਕੇ ਫਸਾਇਆ ਜਾਂਦਾ ਹੈ। ਤੇ ਅਮਰੀਕਾ ਵਾਲੇ ਬੰਨਿਓ ਗੱਲ ਹੁਣ ਏਸ਼ੀਆ ਵਾਲੇ ਪਾਸਿਓਂ ਵੀ ਸੁਣਾਈ ਦੇਣ ਲੱਗੀ ਹੈ। ਨਾਗਰਿਕਾਂ ਦਾ ਵਾਪਸ ਮੁੜਨਾ, ਖੱਜਲ ਖੁਆਰ ਹੋ ਕੇ ਮੁੜਨਾ ਤੇ ਵੱਡੀਆਂ ਰਕਮਾਂ ਲਾ ਕੇ ਵੀ ਵਾਪਸ ਮੁੜਨਾ, ਇਸ ਦੀ ਕਾਫੀ ਗੱਲ ਹੋ ਰਹੀ ਹੈ। ਤੇ ਗੱਲ ਜਦੋਂ ਅਮਰੀਕਾ ਦੀ ਹੁੰਦੀ ਹੈ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਲਗਾਤਾਰ ਸੁਰਖੀਆਂ ਵਿੱਚ ਰਹੀਆਂ ਨੇ ਤੇ ਟਰੰਪ ਵੱਲੋਂ ਜਨਮ ਆਧਾਰਿਤ ਨਾਗਰਿਕਤਾ ਸੰਬੰਧੀ ਜੋ ਸਖਤਾਈ ਨਾਲ ਫੈਸਲਾ ਲਿਆ ਗਿਆ ਸੀ, ਜਿਸ ਨੂੰ ਕਈ ਜੱਜਾਂ ਨੇ ਕਈ ਥਾਵਾਂ ਉੱਤੇ ਲਾਗੂ ਹੋਣ ਤੋਂ ਰੋਕ ਦਿੱਤਾ ਸੀ, ਉਸ ਨੂੰ ਲਾਗੂ ਕਰਵਾਉਣ ਲਈ, ਯਾਨੀ ਕਿ ਆਪਣੀ ਪਹਿਲੀ ਨੀਤੀ ਨੂੰ ਲਾਗੂ ਕਰਵਾਉਣ ਲਈ ਡੋਨਲਡ ਟਰੰਪ, ਉਹਨਾਂ ਦੀ ਟੀਮ ਅਤੇ ਪ੍ਰਸ਼ਾਸਨ ਹੁਣ ਅਮਰੀਕਾ ਦੀ ਸੁਪਰੀਮ ਕੋਰਟ ਤੱਕ ਪਹੁੰਚ ਗਿਆ, ਸੁਪਰੀਮ ਕੋਰਟ ਦਾ ਰੁਖ ਕੀਤਾ। ਸੋ ਪ੍ਰਵਾਸੀਆਂ ਸੰਬੰਧੀ ਤੇ ਅਮਰੀਕਾ ਦੀ ਨਾਗਰਿਕਤਾ ਸੰਬੰਧੀ ਡੋਨਲਡ ਟਰੰਪ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ ਤੇ ਸਾਰੀ ਦੁਨੀਆ ਵਿੱਚ ਭਾਵੇਂ ਇਹਦੇ ਬਾਰੇ ਜਿਹੋ ਜਿਹੀ ਪ੍ਰਤੀਕਿਰਿਆ ਕਿਉਂ ਨਾ ਆ ਰਹੀ ਹੋਵੇ, ਡੋਨਲਡ ਟਰੰਪ ਇਸ ਮੁੱਦੇ ਉੱਤੇ, ਇਸ ਨੀਤੀ ਸੰਬੰਧੀ ਕਾਫੀ ਦ੍ਰਿੜ ਨਜ਼ਰ ਆਉਂਦੇ ਨੇ, ਬਲਕਿ ਪਹਿਲੇ ਦਿਨ ਤੋਂ ਨਜ਼ਰ ਆ ਰਹੇ ਨੇ ਜਦੋਂ ਦਾ ਵੀਹ ਜਨਵਰੀ ਉਹਨਾਂ ਨੇ ਅਹੁਦਾ ਸੰਭਾਲਿਆ। ਤੇ ਅਮਰੀਕਾ ਦੇ ਬਿਲਕੁਲ ਗੁਆਂਢ ਵਿੱਚ ਪੈਂਦਾ ਦੇਸ਼ canada, ਜਿਹਦੇ ਨਾਲ ਵੀ ਟਰੰਪ ਦੇ ਬਿਆਨਾਂ ਕਰਕੇ ਤਲਖੀ ਕਈ ਵਾਰੀ ਬਣਦੀ ਵਿਖਾਈ ਦਿੱਤੀ ਹੈ, ਟੈਰਿਫ ਲਾਉਣ ਦੇ ਮੁੱਦੇ ਉੱਤੇ ਵੀ। ਉਸ canada ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਉੱਤੇ ਤਬਦੀਲੀ ਹੋ ਗਈ ਹੈ। ਜਸਟਿਨ ਟਰੂਡੋ ਨੇ ਐਲਾਨ ਕੀਤਾ ਸੀ ਜਨਵਰੀ ਵਿੱਚ ਹੀ ਅਹੁਦਾ ਛੱਡਣ ਦਾ ਤੇ ਹੁਣ ਮਾਰਕ ਕਾਰਨੀ ਨੂੰ ਨਵਾਂ ਆਗੂ ਚੁਣੇ ਜਾਣ ਤੋਂ ਬਾਅਦ ਉਹਨਾਂ ਨੇ ਅਹੁਦਾ ਵੀ ਸੰਭਾਲ ਲਿਆ, ਪ੍ਰਧਾਨ ਮੰਤਰੀ ਬਣ ਗਏ ਨੇ canada ਦੇ।
ਸੋ canada ਉਹ ਦੇਸ਼ ਜਿੱਥੇ ਪੰਜਾਬੀਆਂ ਦੀ ਵੱਡੀ ਵਸੋਂ ਵੀ ਹੈ ਤੇ ਪੰਜਾਬੀ ਉੱਥੇ ਜਾਣ ਦੇ ਚਾਹਵਾਨ ਵੀ ਰਹਿੰਦੇ ਨੇ, ਉੱਥੋਂ ਦੇ ਸਭ ਤੋਂ ਉੱਪਰਲੇ ਅਹੁਦੇ ਉੱਪਰ ਜੋ ਆਗੂ ਤਬਦੀਲ ਹੋਏ ਨੇ, ਸੁਭਾਵਿਕ ਤੌਰ ਤੇ ਪੰਜਾਬੀਆਂ ਦਾ ਵੀ ਇਸ ਬੰਨੇ ਕਾਫੀ ਧਿਆਨ ਲੱਗੇਗਾ ਕਿ ਨਵੇਂ ਪ੍ਰਧਾਨ ਮੰਤਰੀ ਦੀ ਨੀਤੀ ਕਿਹੋ ਜਿਹੀ ਹੁੰਦੀ ਹੈ, ਉਹਨਾਂ ਦੀਆਂ ਨੀਤੀਆਂ ਕਿਹੋ ਜਿਹੀਆਂ ਹੁੰਦੀਆਂ ਨੇ, ਖਾਸ ਕਰ ਪ੍ਰਵਾਸੀਆਂ ਸੰਬੰਧੀ ਅਤੇ ਕੰਮਕਾਜ ਸੰਬੰਧੀ ਵੀ। ਇਸ ਵੇਲੇ ਇੱਕ ਤਾਂ ਨਵੇਂ ਵਰ੍ਹੇ ਦਾ ਆਗਾਜ਼ ਹੋ ਚੁੱਕਾ ਹੈ। ਨਾਨਕਸ਼ਾਹੀ ਕੈਲੰਡਰ ਮੁਤਾਬਕ ਚੇਤ ਦੇ ਮਹੀਨੇ ਦਾ ਆਗਾਜ਼ ਹੋਇਆ ਤੇ ਨਾਲ ਦੀ ਨਾਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਨਵੇਂ ਵਰ੍ਹੇ ਦਾ ਆਗਾਜ਼ ਵੀ ਹੋ ਗਿਆ। ਸੋ ਇਸ ਮੌਕੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਨਵੇਂ ਅੰਕ ਵਿੱਚ, ਨਵੇਂ ਸ਼ੋਅ ਵਿੱਚ ਨਵੇਂ ਵਿਸ਼ੇ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਜ਼ਰੂਰ ਕਰ ਲਵੋ, YouTube channel ਨੂੰ ਸਬਸਕ੍ਰਾਈਬ ਕਰ ਲਵੋ, instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਇਸ ਚੈਨਲ ਦੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS.